ਸਰਬੱਤ ਖਾਲਸਾ ਵੱਲੋਂ ਥਾਪੇ ਗਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਧਿਆਨ ਸਿੰਘ ਮੰਡ ਨੂੰ ਇੱਕ ਵਾਰ ਫਿਰ ਗ੍ਰਿਫਤਾਰ ਕਰ ਲਿਆ ਗਿਆ ਹੈ। ਜਥੇਦਾਰ ਮੰਡ ਨੂੰ ਫਿਰੋਜ਼ਪੁਰ ਪੁਲਿਸ ਨੇ ਗ੍ਰਿਫਤਾਰ ਕੀਤਾ। ਉਹ ਅੱਜ ਪਟਿਆਲਾ ਦੀ ਨਾਭਾ ਜੇਲ੍ਹ ਚੋਂ ਰਿਹਾ ਹੋਏ ਸਨ। ਪੁਲਿਸ ਨੇ ਜੇਲ੍ਹ ਦੇ ਹੀ ਗੇਟ ਤੋਂ ਉਹਨਾਂ ਨੂੰ ਮੁੜ ਗ੍ਰਿਫਤਾਰ ਕੀਤਾ।
ਸਾਡੇ ਤੇ ਪੂਰੇ ਦਾ ਪੂਰਾ ਧੱਕਾ ਕੀਤਾ ਹੈ। ਉੱਥੇ ਘੱਟੋ ਘੱਟ ਅੱਠ ਦਸ ਲੱਖ ਦਾ ਇਕੱਠ ਹੋਇਆ, ਜਿਹੜਾ ਪੂਰਾ ਸ਼ਾਂਤੀਪੂਰਵਕ ਹੋਇਆ। ਕਿਸੇ ਨੇ ਕਿਸੇ ਨੂੰ ਚਪੇੜ ਨਹੀਂ ਮਾਰੀ, ਕਿਸੇ ਨੇ ਢੀਬ ਨਹੀਂ ਮਾਰੀ। ਔਰ ਪੰਜ ਮਹੀਨੇ ਬੀਤ ਗਏ ਨੇ। ਇਹ ਇਹ ਕਾਨੂੰਨ ਦੇ ਦੋਹਰੇ ਮਾਪਦੰਡ ਨੇ। ਕਿਸੇ ਨੂੰ ਤਾਂ ਪੰਜਾਂ ਦਿਨਾਂ 'ਚ ਜ਼ਮਾਨਤ ਮਿਲਦੀ ਹੈ, ਕਿਸੇ ਕਿਸੇ ਨੂੰ ਮਿਲਦੀ ਨਹੀਂ, ਕੋਈ ਪੰਜ ਪੰਜ ਮਹੀਨੇ ਅੰਦਰ ਬੈਠੇ ਨੇ।
ਫੈਸਲਾ ਕਰਾਂਗੇ ਕਿ ਕਦੋਂ ਕਰੀਏ, ਕੀ ਕਰੀਏ, ਕਿਉਂ ਕਰਕੇ ਵਿਸਾਖੀ ਤਾਂ ਸਾਡੇ ਸਿਰ ਤੇ ਖੜੀ ਆ ਹੁਣ, ਤੇ ਅਸੀਂ ਇਹਨਾਂ ਤੋਂ ਫੈਸਲਾ ਲਵਾਂਗੇ ਕਿ ਹੁਣ ਅਗਲਾ ਕਦਮ ਕੀ ਕਰਨਾ।
ਪਰ ਪੰਜਾਬ ਦੀ ਜਿਹੜੀ ਬਾਦਲ ਸਰਕਾਰ ਆ, ਉਹ ਘਬਰਾਹਟ ਵਿੱਚ ਆ ਗਈ। ਸਰਬੱਤ ਖਾਲਸਾ ਦੇ ਪ੍ਰਬੰਧਕਾਂ ਤੇ ਚੁਣੇ ਜਥੇਦਾਰਾਂ ਨੂੰ ਦੇਸ਼ ਧਰੋਹ ਵਰਗੀਆਂ ਸੰਗੀਨ ਧਾਰਾਵਾਂ ਲਾ ਕੇ, ਜੋ ਕਿ ਬਣਦੀਆਂ ਨਹੀਂ ਸੀ, ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੀਆਂ ਕਾਲ ਕੋਠੜੀਆਂ 'ਚ ਬੰਦ ਕਰ ਦਿੱਤਾ।
ਜਥੇਦਾਰ ਧਿਆਨ ਸਿੰਘ ਮੰਡ ਖਿਲਾਫ ਫਿਰੋਜ਼ਪੁਰ ਦੀ ਮੱਖੂ ਪੁਲਿਸ ਨੇ ਛੇ ਦਸੰਬਰ ਦੋ ਹਜ਼ਾਰ ਪੰਦਰਾਂ ਨੂੰ ਧਾਰਾ ਤਿੰਨ ਸੌ ਇਕਤਾਲੀ, ਚਾਰ ਸੌ ਸਤਾਈ, ਚਾਰ ਸੌ ਇਕੱਤੀ ਆਰਮਜ਼ ਐਕਟ ਤਹਿਤ ਐਫ ਆਈ ਆਰ ਨੰਬਰ ਇੱਕ ਸੌ ਅੱਸੀ ਦਰਜ ਕੀਤੀ ਸੀ। ਪੁਲਿਸ ਹੁਣ ਮੰਡ ਨੂੰ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕਰੇਗੀ। ਸਰਬੱਤ ਖਾਲਸਾ ਵੱਲੋਂ ਜਥੇਦਾਰ ਥਾਪੇ ਜਾਣ ਤੋਂ ਬਾਅਦ ਹੀ ਉਹਨਾਂ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਉਸ ਸਮੇਂ ਤੋਂ ਹੀ ਪੁਲਿਸ ਵੱਖ-ਵੱਖ ਕੇਸਾਂ 'ਚ ਗ੍ਰਿਫਤਾਰੀ ਕਰ ਜੇਲ੍ਹ ਭੇਜ ਰਹੀ ਹੈ।